ਮੀਤ ਅਨਮੋਲ ਦੀ Osho ਦੇ ਪ੍ਰਵਚਨਾਂ ਚੋਂ ਸੰਕਲਿਤ ਬੋਧ ਕਥਾਵਾਂ ਦੀ ਪੁਸਤਕ ਕੈਸਾ ਮਰਨਾ ਹੋਏ ਵਿੱਚੋਂ ਰਚਨਾ ਡੇਲ ਕਾਰਨੇਗੀ ਤੇ ਚਿੱਠੀ। ਡੇਲ ਕਾਰਨੇਗੀ ਨੇ ਇੱਕ ਅਨੁਭਵ ਲਿਖਿਆ ਹੈ। ਉਸਨੇ ਲਿਖਿਆ ਹੈ ਕਿ ਲਿੰਕਨ ਤੇ ਉਸਨੇ ਇੱਕ ਭਾਸ਼ਣ ਦਿੱਤਾ ਸੀ ਰੇਡੀਓ ਉੱਪਰ ਤੇ ਉਹ ਉਸ ਦੀ ਜਨਮ ਤਰੀਕ ਗਲਤ ਬੋਲ ਗਿਆ ਸੀ। ਉਸ ਦੇ ਕੋਲ ਕਈ ਚਿੱਠੀਆਂ ਪਹੁੰਚੀਆਂ ਗੁੱਸੇ ਨਾਲ ਕਿ ਤੈਨੂੰ ਜਨਮ ਤਰੀਕ ਤੱਕ ਦਾ ਤਾਂ ਪਤਾ ਨਹੀਂ ਹੈ, ਤਾਂ ਤੂੰ ਭਾਸ਼ਣ ਕਿਉਂ ਦਿੱਤਾ? ਅਮਰੀਕਾ ਦੇ ਕਿਸੇ ਪਿੰਡ ਤੋਂ ਇੱਕ ਔਰਤ ਨੇ ਉਸ ਨੂੰ ਇੱਕ ਬਹੁਤ ਹੀ ਸਖਤ ਚਿੱਠੀ ਲਿਖੀ, ਜਿਸ ਵਿੱਚ ਜਿੰਨੀਆਂ ਗਾਲਾਂ ਉਹ ਦੇ ਸਕਦੀ ਸੀ ਉਸਨੇ ਦਿੱਤੀਆਂ। ਕਾਰਨੇਗੀ ਨੂੰ ਬਹੁਤ ਗੁੱਸਾ ਆਇਆ। ਉਸਨੇ ਰਾਤ ਨੂੰ ਉਸੇ ਸਮੇਂ ਉੱਠ ਕੇ ਉਸ ਦੀ ਚਿੱਠੀ ਦਾ ਜਵਾਬ ਲਿਖਿਆ। ਜਿਸ ਤਰ੍ਹਾਂ ਦੀਆਂ ਗਾਲਾਂ ਉਸ ਔਰਤ ਨੇ ਲਿਖੀਆਂ ਸਨ, ਉਸ ਨਾਲੋਂ ਦੁੱਗਣੇ ਵਜ਼ਨ ਦੀਆਂ ਗਾਲਾਂ ਕਾਰਨੇਗੀ ਨੇ ਵੀ ਲਿਖੀਆਂ। ਪਰ ਰਾਤ ਹੋ ਗਈ ਸੀ ਤੇ ਉਸ ਦਾ ਨੌਕਰ ਵੀ ਚਲਾ ਗਿਆ ਸੀ, ਤਾਂ ਉਹ ਚਿੱਠੀ ਪੋਸਟ ਨਹੀਂ ਕੀਤੀ ਜਾ ਸਕਦੀ ਸੀ। ਸਵੇਰੇ ਉੱਠ ਕੇ ਉਸਨੇ ਸੋਚਿਆ ਕਿ ਇੱਕ ਵਾਰ ਚਿੱਠੀ ਨੂੰ ਦੁਬਾਰਾ ਪੜ੍ਹ ਲਵਾਂ, ਪਰ ਹੁਣ 12 ਘੰਟਿਆਂ ਦਾ ਫਰਕ ਪੈ ਗਿਆ ਸੀ। ਜਦੋਂ ਉਸਨੇ ਚਿੱਠੀ ਪੜ੍ਹੀ ਤਾਂ ਉਸਨੂੰ ਲੱਗਾ ਕਿ ਚਿੱਠੀ ਵਿੱਚ ਥੋੜ੍ਹੀ ਜ਼ਿਆਦਾ ਵਧੀਕੀ ਹੋ ਗਈ ਹੈ। ਜਦੋਂ ਉਸਨੇ ਚਿੱਠੀ ਨੂੰ ਦੁਬਾਰਾ ਪੜ੍ਹਿਆ ਤਾਂ ਉਹ ਪਹਿਲਾਂ ਵਾਂਗ ਸਖਤ ਨਹੀਂ ਸੀ ਜਿੰਨਾ 12 ਘੰਟੇ ਪਹਿਲਾਂ ਲੱਗਦਾ ਸੀ, ਕਿਉਂਕਿ ਉਸਨੇ ਇਸ ਨੂੰ ਦੁਬਾਰਾ ਪੜ੍ਹਿਆ ਸੀ। ਉਸਨੇ ਕਿਹਾ ਕਿ ਜਦੋਂ ਮੈਂ ਆਪਣੀ ਚਿੱਠੀ ਪੜ੍ਹੀ ਤਾਂ ਮੈਨੂੰ ਲੱਗਾ ਕਿ ਇਹ ਥੋੜ੍ਹਾ ਜ਼ਿਆਦਾ ਹੀ ਸਖਤ ਜਵਾਬ ਹੋ ਗਿਆ, ਮੈਨੂੰ ਹੋਰ ਨਵੀਂ ਲਿਖਣੀ ਚਾਹੀਦੀ ਹੈ। ਉਸਨੇ ਦੂਜਾ ਜਵਾਬ ਲਿਖਿਆ, ਉਹ ਪਹਿਲੇ ਨਾਲੋਂ ਵੱਧ ਨਿਮਰ ਸੀ। ਲਿਖਣ ਵੇਲੇ ਉਸਨੂੰ ਖਿਆਲ ਆਇਆ ਕਿ 12 ਘੰਟੇ ਹੋਰ ਰੁਕ ਕੇ ਦੇਖਾਂ ਕਿ ਕੋਈ ਫਰਕ ਪੈਂਦਾ ਹੈ, ਕਿਉਂਕਿ 12 ਘੰਟਿਆਂ ਅੰਦਰ ਬਹੁਤ ਫਰਕ ਪੈ ਗਿਆ ਸੀ। ਇਸ ਲਈ ਉਸਨੇ ਪਹਿਲੀ ਚਿੱਠੀ ਨੂੰ ਫਾੜ ਕੇ ਸੁੱਟ ਦਿੱਤਾ ਤੇ ਦੂਜੀ ਨੂੰ ਦਬਾ ਕੇ ਰੱਖ ਦਿੱਤਾ। ਸ਼ਾਮ ਨੂੰ ਜਦੋਂ ਦਫ਼ਤਰ ਤੋਂ ਪਰਤਿਆ ਤਾਂ ਉਸਨੇ ਨਵੀਂ ਚਿੱਠੀ ਪੜ੍ਹੀ ਤਾਂ ਉਸਨੇ ਕਿਹਾ ਕਿ ਇਸ ਵਿੱਚ ਹਾਲੇ ਕੁਝ ਸੱਟ ਬਾਕੀ ਰਹਿ ਗਈ। ਉਸਨੇ ਫਿਰ ਤੀਜੀ ਚਿੱਠੀ ਲਿਖੀ, ਪਰ ਉਸਨੇ ਕਿਹਾ ਕਿ ਇੰਨੀ ਜਲਦੀ ਵੀ ਕੀ ਹੈ, ਉਸ ਔਰਤ ਨੇ ਕੋਈ ਮੰਗ ਤਾਂ ਕੀਤੀ ਨਹੀਂ, ਕੱਲ੍ਹ ਸਵੇਰ ਤੱਕ ਉਡੀਕ ਕਰ ਲੈਂਦਾ। ਉਹ 7 ਦਿਨ ਤੱਕ ਅਜਿਹਾ ਨਿਰੰਤਰ ਕਰਦਾ ਰਿਹਾ। ਸੱਤਵੇਂ ਦਿਨ ਉਸਨੇ ਜੋ ਚਿੱਠੀ ਲਿਖੀ ਉਹ ਪਹਿਲੀ ਚਿੱਠੀ ਤੋਂ ਬਿਲਕੁਲ ਹੀ ਉਲਟ ਸੀ। ਪਹਿਲੀ ਚਿੱਠੀ ਸਖਤ ਦੁਸ਼ਮਣੀ ਦੀ ਸੀ, ਸੱਤਵੇਂ ਦਿਨ ਚਿੱਠੀ ਬਿਲਕੁਲ ਮਿੱਤਰਤਾ ਦੀ ਸੀ। ਉਸਨੇ ਉਹ ਚਿੱਠੀ ਲਿਖੀ ਤੇ ਭੇਜ ਦਿੱਤੀ। ਉਸ ਚਿੱਠੀ ਦਾ ਵਾਪਸੀ ਜਵਾਬ ਇੱਕ ਹੋਰ ਚਿੱਠੀ ਦੁਆਰਾ ਆਇਆ। ਉਸ ਵਿੱਚ ਔਰਤ ਨੇ ਮੁਆਫੀ ਮੰਗੀ ਕਿ ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਕਿਉਂਕਿ ਉਸ ਲਈ ਵੀ ਸਮਾਂ ਗੁਜ਼ਰ ਚੁੱਕਾ ਸੀ। ਜੇਕਰ ਉਹ ਗਾਲਾਂ ਦਿੰਦਾ ਤਾਂ ਉਸ ਨੂੰ ਮੁਆਫੀ ਦਾ ਮੌਕਾ ਵੀ ਨਹੀਂ ਮਿਲਣਾ ਸੀ। ਇਸ ਤਰ੍ਹਾਂ ਉਹ ਔਰਤ ਦੁਬਾਰਾ ਉਸ ਨਾਲ ਦੁਰਵਿਹਾਰ ਕਰਦੀ। ਤਦ ਡੇਲ ਕਾਰਨੇਗੀ ਨੇ ਲਿਖਿਆ ਕਿ ਉਸ ਘਟਨਾ ਤੋਂ ਬਾਅਦ ਮੈਂ ਨਿਯਮ ਬਣਾ ਲਿਆ ਕਿ ਕਿਸੇ ਵੀ ਚਿੱਠੀ ਜਾਂ ਪੱਤਰ ਦਾ ਉੱਤਰ 7 ਦਿਨ ਤੋਂ ਪਹਿਲਾਂ ਨਹੀਂ ਦੇਣਾ ਹੈ।